ਵੇਨ ਹੋਣਾ ਹਾਈਵੇ ਬਲੌਕ ਪਿੰਡ ਦਾ।
ਹੈਲੋ, ਹਾਂਜੀ ਦੋਸਤੋ, ਕੀ ਹਾਲ ਚਾਲ ਆ? ਅਸੀਂ ਅੱਜ ਆਏ ਸੀਗੇ ਸਮਾਨ ਲੈਣ ਤੇ ਮੇਰੇ ਨਾਲ ਹੈਗੇ ਆ ਦੋ ਬੰਦੇ, ਬਹੁਤ ਪੁਰਾਣੇ ਦੋਸਤ ਆ ਤੇ ਜਿਹੜੇ ਮੈਨੂੰ ਅੱਜ ਮਿਲੇ ਆ। ਤੇ ਇੱਕ ਹੈਗਾ ਆ ਸੋਨੂ ਤੇ ਇੱਕ ਹੈਗਾ ਆ ਅਜੇ। ਇਹ ਜ਼ਿਆਦਾ ਨਹੀਂ ਤੇ ਮੈਨੂੰ 4-5 ਮਹੀਨਿਆਂ ਬਾਅਦ ਮਿਲੇ ਆ। ਤੇ ਬੰਦੇ ਲੱਗੇ ਹੋਏ ਆ ਪਤੀਲੀਆਂ ਪਤੂਲੀਆਂ ਲੈਣ, ਕਹਿੰਦੇ ਇੱਕ 'ਚ ਚੌਲ ਬਣਾਉਣੇ ਆ। ਇਹ ਚੌਲਾਂ ਦੇ ਬਹੁਤ ਸ਼ੌਕੀਨ ਆ, ਹੈਗੇ ਯੂਪੀ ਤੋਂ ਆ ਇਹ। ਤੇ ਆਹ ਲਾਲ ਸ਼ਰਟ ਵਾਲਾ ਅਜੇ ਆ ਤੇ ਉਹ ਸੋਨੂ ਆ। ਤੇ ਇਹਨਾਂ ਨੂੰ ਪਤੀਲੀਆਂ ਨਹੀਂ ਪਸੰਦ ਆ ਰਹੀਆਂ ਚੌਲ ਬਣਾਉਣ ਲਈ। ਆਏ ਹਾਏ, ਗਾਣਾ ਕਿੰਨਾ ਟੌਪ ਦਾ ਲੱਗਾ ਈ ਉਹ।
बड़ी मुश्किल है, ये मेरा दिल है, बड़ी मुश्किल है, ये मेरा दिल।
ਤੇ ਯਾਰ ਆਹ ਪਸੰਦ ਆਇਆ ਸੀਗਾ ਗੰਢੇ ਗੁੰਡੇ ਚੀਰਨ ਵਾਲਾ, ਹੱਥਾਂ ਨਾਲ ਸਾਲਾ ਨਾ ਦੁਖਣ ਲੱਗ ਪੈਂਦੇ ਆ। ਇਹਦਾ ਆਪਾਂ ਦੇਖਦੇ ਆਂ ਪ੍ਰਾਈਸ। 1 ਦਿਨਾਰ 900, 450 ਫਿਲਸ ਦਾ। 1 ਦਿਨਾਰ 450 ਫਿਲਸ ਦਾ। ਤੇ ਹੁਣ ਆਪਾਂ ਬਿੱਲ ਕਟਾ ਕੇ ਸਿੱਧਾ ਜਾਵਾਂਗੇ ਥੱਲੇ। ਥੱਲੇ ਲਵਾਂਗੇ ਆਪਾਂ ਆਲੂ, ਗੋਭੀ, ਲਾਲ ਮਿਰਚਾਂ, ਲਾਲ ਟਮਾਟਰ। ਤੇ ਅਸੀਂ ਉੱਪਰੋਂ ਸ਼ੋਪਿੰਗ ਕਰ ਆਏ ਆ ਤੇ ਹੁਣ ਆਪਾਂ ਚੱਲੇ ਹੈਗੇ ਆ ਨੀਚੇ, ਜਿੱਥੋਂ ਮਿਲਣੀਆਂ ਸਾਨੂੰ ਸਬਜ਼ੀਆਂ। ਆਲੂ ਲੈ, ਗੋਭੀ ਲੈ, ਹਰੇ ਮਟਰ ਲੈ ਤੇ ਲਾਲ ਟਮਾਟਰ ਲੈ। ਤੇ ਓਏ ਆ ਜਮ੍ਹਾਂ ਕਰਾ ਦਿਓ ਇੱਥੇ, ਸਬਜ਼ੀ ਨਹੀਂ ਲੈਣਾ ਹੈ। ਇਹਨੂੰ ਫੇਰ ਉੱਪਰ ਜਾਣਾ ਪੈਣਾ।
चाहिए सर।
ਤੇ ਤੁਸੀਂ ਦੇਖ ਸਕਦੇ ਹੋ ਆਪਾਂ ਸਮਾਨ ਲੈ ਲਿਆ ਸਾਰਾ ਹੀ।
कितना ਦਿਨਾਰ ਹੋ ਗਿਆ?
ਰਸ਼ ਬੜਾ ਸੀਗਾ ਤੇ ਤਾਂ ਕਰਕੇ ਨਾ ਵੀਡੀਓ ਬਣਾਈ ਨਹੀਂ ਆਪਾਂ।
सामान ले लिया।
ਤੇ ਸਮਾਨ ਲੈ ਲਿਆ ਸਾਰਾ ਤੇ ਹੁਣ ਆਪਾਂ ਜਾਵਾਂਗੇ ਬਿੱਲ ਕਟਾਉਣ।
कढ़ी पत्ता।
ਤੇ ਆਹ ਲਿਆਂਦਾ ਸੀ ਪਪੀਤਾ। ਤੇ ਹੁਣ ਅਸੀਂ ਆ ਗਏ ਆਂ ਇੱਧਰਲੀ ਸਾਈਡ ਤੇ ਅਸੀਂ ਲੈਣਾ ਹੈਗਾ ਕੱਪੜੇ ਧੋਣ ਵਾਲਾ ਸਰਫ, ਵਾਸ਼ਿੰਗ ਪਾਊਡਰ ਨਿਰਮਾ। दूध की सफेदी निरमा से आए। ਏ ਚਾਵਲ ਲੈਣਾ ਹੈ? ਚਾਵਲ, ਚਾਵਲ। ਤੇ ਇੱਧਰ ਆ ਗਈਆਂ ਆਪਣੀਆਂ ਸਾਬਣਾਂ ਤੇ ਨਿਰਮਾ, ਵਾਸ਼ਿੰਗ ਪਾਊਡਰ ਨਿਰਮਾ।